ਰਾਜਵੀਰ ਜਵੰਦੇ ਦੀ ਦੋਸਤ ਕੁੜੀ ਨੇ ਇੱਕ ਵੱਡਾ ਖੁਲਾਸਾ ਕੀਤਾ। ਉਹਨੇ ਇੱਕ ਹੈਰਾਨੀਜਨਕ ਗੱਲਾਂ ਕਹੀਆਂ ਕਿ ਰਾਜਵੀਰ ਜਵੰਦੇ ਦੇ ਨਾਲ ਜੋ ਕੁਝ ਹੋਇਆ, ਇਹ ਸਭ ਕੁਝ ਰਾਜਵੀਰ ਜਵੰਦੇ ਨੂੰ ਪਹਿਲਾਂ ਹੀ ਇਸ ਚੀਜ਼ ਦਾ ਅਹਿਸਾਸ ਹੋ ਗਿਆ ਸੀ। ਆਪਾਂ ਸਭ ਜਾਣਦੇ ਹਾਂ ਕਿ ਦੁਨੀਆ ਦੇ ਉੱਤੇ ਅਨੇਕਾਂ ਜਿਹੜੇ ਲੋਕ ਉਹ ਆਉਂਦੇ ਆ, ਬਹੁਤ ਲੋਕ ਇੱਥੇ ਜਨਮ ਲੈਂਦੇ ਆ, ਪਰ ਪ੍ਰਮਾਤਮਾ ਇਹ ਜਿਹੜੀ ਕਲਗੀ ਆ, ਜਿਹੜੀ ਪ੍ਰਸ਼ੰਸਾ, ਜਿਹੜੀ ਸ਼ੋਹਰਤ ਆ, ਜਿਹੜੀ ਦੌਲਤ ਆ, ਇਹ ਬਹੁਤ ਘੱਟ ਲੋਕਾਂ ਦੇ ਜਿਹੜਾ ਇਹ ਲੇਖਾਂ ਦੇ ਵਿੱਚ ਲਿਖਦਾ। ਆਰ ਨੇਤ ਦਾ ਗੀਤ ਆ ਕਿ ਜਿੱਥੇ ਤੇਰਾ ਯਾਰ ਬੈਠਾ, ਇੱਥੇ ਕੋਈ ਜਣਾ ਖਣਾ ਗੀਤਕਾਰ ਜਾਂ ਕੋਈ ਜਣਾ ਖਣਾ ਜਿਹੜਾ ਇਨਸਾਨ ਆ ਉੱਥੇ ਨਹੀਂ ਪਹੁੰਚ ਸਕਦਾ। ਸੋ ਇਸ ਕਰਕੇ ਰਾਜਵੀਰ ਜਵੰਦੇ ਨੂੰ ਜਿਹੜਾ ਮੁਕਾਮ ਤੇ ਪ੍ਰਮਾਤਮਾ ਨੇ ਪਹੁੰਚਾਇਆ ਸੀ, ਇਹ ਜਿਹੜਾ ਉੱਥੇ ਪਹੁੰਚਣਾ ਵੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ, ਤੇ ਪ੍ਰਮਾਤਮਾ ਦੀ ਬਖਸ਼ਿਸ਼ ਤੋਂ ਬਿਨਾਂ, ਪਰਮਾਤਮਾ ਦੀ ਮਿਹਰ ਤੋਂ ਬਿਨਾਂ ਇਹ ਚੀਜ਼ ਹੋਣੀ ਜਿਹੜੀ ਇਹ ਮੁਮਕਿਨ ਨਹੀਂ। ਸੋ ਜਿਵੇਂ ਆਪਾਂ ਕਹਿੰਦੇ ਆ ਕਿ ਪਰਮਾਤਮਾ ਦੀ ਇਹਨਾਂ ਲੋਕਾਂ ਦੇ ਉੱਤੇ ਕਿਰਪਾ ਹੁੰਦੀ ਆ, ਕਲਾਵਾਨ ਕਰਕੇ ਭੇਜਦਾ ਪਰਮਾਤਮਾ ਇਹਨਾਂ ਨੂੰ, ਕਿਉਂਕਿ ਕਲਾ ਇੱਕ ਅਜਿਹੀ ਚੀਜ਼ ਆ ਜਿਹੜੀ ਸਿੱਖੀ ਨਹੀਂ ਜਾ ਸਕਦੀ, ਇਹਨੂੰ ਸਿਰਫ ਤਰਾਸ਼ਿਆ ਜਾ ਸਕਦਾ, ਇਹਨੂੰ ਸਿਰਫ ਜਿਹੜੀ ਉਸਤਾਦਾਂ ਦੀ ਜਿਹੜੀ ਉਸਦੀ ਜਿਹੜੀ ਸੰਗਤ ਕਰਕੇ ਕਲਾ ਨੂੰ ਤਰਾਸ਼ਿਆ ਤਾਂ ਜਾ ਸਕਦਾ, ਪਰ ਕਿਸੇ ਦੇ ਵਿੱਚ ਆਪਾਂ ਕੋਈ ਚੀਜ਼ ਇਹ ਕਲਾ ਭਰ ਨਹੀਂ ਸਕਦੇ। ਜੇਕਰ ਕਿਸੇ ਨੂੰ ਕੋਈ ਵਧੀਆ ਆਵਾਜ਼ ਦਿੱਤੀ ਆ ਤੇ ਉਹ ਗੋਡ ਗਿਫਟਡ ਹੀ ਹੁੰਦੀ ਆ, ਉਹ ਹੋਰ ਬੰਦੇ ਦੇ ਵਿੱਚ ਅਜਿਹੀ ਆਵਾਜ਼ ਜਿਹੜੀ ਆਉਣੀ ਉਹ ਅਸੰਭਵ ਆ। ਉਹ ਆਵਾਜ਼ ਜੇਕਰ ਤੁਹਾਡੀ ਆਵਾਜ਼ ਆ, ਉਹਨੂੰ ਤੁਸੀਂ ਸੁਰੀਲੀ ਕਰ ਸਕਦੇ ਆ, ਤਰਾਸ਼ ਸਕਦੇ ਆ। ਸੋ ਇਸ ਕਰਕੇ ਇਹ ਪਰਮਾਤਮਾ ਦੇ ਬੜੇ ਨੇੜੇ ਹੁੰਦੇ ਆ ਇਹ ਲੋਕ ਜਿਹੜੇ ਇੰਨੇ ਜ਼ਿਆਦੇ ਮਕਬੂਲ ਹੁੰਦੇ ਆ, ਧਰਤੀ ਤੇ ਆ ਕੇ ਆਪਣਾ, ਆਪਣੇ ਮਾਪਿਓ ਦਾ, ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ ਜਿਹੜਾ ਨਾਮ ਆ ਉਹ ਰੌਸ਼ਨ ਕਰਦੇ ਆ। ਸੋ ਜਿਸ ਤਰੀਕੇ ਦੇ ਨਾਲ ਕੁਝ ਚਿਰ ਪਹਿਲਾਂ ਇੱਕ ਨੌਜਵਾਨ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਉਹ ਦੁਨੀਆ ਤੋਂ ਗਿਆ ਸੀ, ਉਸਨੇ ਜੋ ਜੋ ਉਸਦੇ ਨਾਲ ਹੋਣਾ ਸੀ ਉਹਨੇ ਆਪਣੇ ਗੀਤਾਂ ਦੇ ਵਿੱਚ ਪਹਿਲਾਂ ਲਿਖਿਆ ਤੇ ਉਹ ਗਾਇਆ, ਜਿਸ ਦੇ ਕਰਕੇ ਲੋਕ ਇਹ ਅਚੰਭਿਤ ਹੋ ਗਏ ਸੀ ਕਿ ਜਿਵੇਂ ਜਿਵੇਂ ਉਹ ਲਿਖੀ ਗਿਆ ਕਿ ਉਸਦਾ ਜਿਹੜਾ ਕਈ ਲੋਕ ਉਸਨੂੰ ਸਿਰਫ ਇਸ ਕਰਕੇ ਜਿਹੜਾ ਮਾਰਨਾ ਚਾਹੁੰਦੇ ਆ ਕਿ ਉਹਨਾਂ ਦਾ ਨਾਮ ਹੋ ਜੇ, ਕਈ ਲੋਕ ਉਸਨੂੰ ਸਿਰਫ ਇਸ ਕਰਕੇ ਜਿਹੜਾ ਟਾਰਗੇਟ ਕਰ ਰਹੇ ਆ ਉਸਦੀ ਜਿਹੜੀ ਜਿਹੜੀ ਉਸਦੀ ਕਾਮਯਾਬੀ ਆ ਉਸਨੂੰ ਪਚਾ ਨਹੀਂ ਰਹੇ, ਤੇ ਉਸਦੇ ਜਿਹੜੇ ਨੇੜਲੇ ਸਾਥੀ ਆ ਉਹੀ ਉਸ ਤੋਂ ਜੈਲਸ ਕਰਨ ਲੱਗ ਗਏ। ਇਹ ਸਾਰੀਆਂ ਗੱਲਾਂ ਉਸਨੇ ਜਿਵੇਂ ਜਿਵੇਂ ਲਿਖੀਆਂ ਸੀ ਹੂਬਹੂ ਉਵੇਂ ਹੀ ਹੋਈਆਂ, ਤੇ ਉਸੇ ਤਰੀਕੇ ਦੇ ਨਾਲ ਰਾਜਵੀਰ ਜਵੰਦਾ ਜਿਹੜਾ ਉਸ ਤੋਂ ਬਾਅਦ ਇੱਕ ਪੰਜਾਬੀਆਂ ਨੂੰ ਵੱਡਾ ਘਾਟਾ ਮੂਸੇ ਵਾਲੇ ਤੋਂ ਬਾਅਦ ਪਿਆ ਤੇ ਉਹ ਰਾਜਵੀਰ ਜਵੰਦੇ ਦੇ ਰੂਪ ਦੇ ਵਿੱਚ ਪਿਆ। ਰਾਜਵੀਰ ਜਵੰਦਾ ਵੀ ਜਿਹੜਾ ਆਪਣੀ ਡਾਇਰੀ ਲਿਖਦਾ ਸੀ, ਆਪਣੀ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਕੀ ਕਰ ਰਿਹਾ, ਕੀ ਕਰਨਾ ਚਾਹੁੰਦਾ, ਕੀ ਉਸਦੇ ਜਿਹੜੇ ਫਿਊਚਰ ਪਲਾਨ ਆ, ਉਹ ਸਭ ਕੁਝ ਡਾਇਰੀ ਤੇ ਜਿਹੜੇ ਕਲਮਬੰਦ ਕਰਦਾ ਸੀ। ਤੇ ਰਾਜਵੀਰ ਜਵੰਦੇ ਦੀ ਜਿਹੜੀ ਦੋਸਤ ਕੁੜੀ ਹੈ, ਜਿਹੜੀ ਯੂਨੀਵਰਸਿਟੀ ਲੈਵਲ ਤੋਂ ਰਾਜਵੀਰ ਜਵੰਦੇ ਦੇ ਨਾਲ ਜੁੜੀ ਹੋਈ ਸੀ, ਉਸ ਨੂੰ ਆਪਣਾ ਵੱਡਾ ਭਰਾ ਸਮਝਦੀ ਸੀ, ਉਸ ਕੁੜੀ ਨੇ ਆਖਿਆ ਕਿ ਰਾਜਵੀਰ ਜਵੰਦੇ ਨੂੰ ਇਸ ਚੀਜ਼ ਦਾ ਇਲਮ ਸੀ, ਕਿਉਂਕਿ ਜਦੋਂ ਰਾਜਵੀਰ ਜਵੰਦੇ ਦੀ ਅੰਤਮ ਅਰਦਾਸ ਸੀ ਤੇ ਉਸ ਦੀ ਜਿਹੜੀ ਛੋਟੀ ਭੈਣ ਆ, ਉਸ ਨੇ ਜਦੋਂ ਇਹ ਗੱਲ ਆਖੀ ਸੀ ਕਿ ਰਾਜਵੀਰ ਅਕਸਰ ਆਪਣੀ ਧਰਮ ਪਤਨੀ ਜਿਹੜੀ ਉਸਦੇ ਬੜੇ ਦਿਲ ਦੇ ਕਰੀਬ ਸੀ, ਉਸ ਨੂੰ ਆਖਦਾ ਸੀ ਕਿ ਜੇਕਰ ਉਹ ਤੁਹਾਨੂੰ ਕਿਤੇ ਨਾ ਥਿਆਵੇ ਤੇ ਉਹਨੂੰ ਭਾਲਣ ਦੇ ਲਈ ਤੁਸੀਂ ਜਿਹੜਾ ਜਿਹੜਾ ਪਹਾੜਾਂ ਦੇ ਵਿੱਚ ਜਾਇਓ ਜੋ, ਤੇ ਉਵੇਂ ਹੀ ਹੋਇਆ ਹੂਬਹੂ ਰਾਜਵੀਰ ਜਵੰਦਾ ਹਮੇਸ਼ਾ ਹਮੇਸ਼ਾ ਦੇ ਲਈ ਪਹਾੜਾਂ ਦੇ ਵਿੱਚ ਘੁੰਮਣ ਗਿਆ, ਹਮੇਸ਼ਾ ਦੇ ਲਈ ਉੱਥੋਂ ਦਾ ਹੀ ਹੋ ਕੇ ਰਹਿ ਗਿਆ ਤੇ ਉੱਥੇ ਹੀ ਜਿਹੜਾ ਉਸਦਾ ਜਿਹੜਾ ਜਿਹੜਾ ਮੋਟਰਸਾਈਕਲ ਆ ਉਹ ਹਾਦਸਾਗ੍ਰਸਤ ਹੋਇਆ। ਸੋ ਇਸ ਤਰੀਕੇ ਦੇ ਨਾਲ ਜਿਵੇਂ ਉਸ ਕੁੜੀ ਨੇ ਆਖਿਆ ਕਿ ਉਸ ਨੂੰ ਜਿਹੜੀ ਇਹ ਗੱਲ ਇਹ ਸਭ ਪਤਾ ਸੀ ਕਿ ਉਸ ਦੇ ਨਾਲ ਕੀ ਕੀ ਹੋਵੇਗਾ, ਕੀ ਕੀ ਉਸ ਦੇ ਨਾਲ ਹੋਣਾ, ਉਹ ਗੱਲਾਂ ਗੱਲਾਂ ਦੇ ਵਿੱਚ ਪਰਿਵਾਰ ਨੂੰ ਸਮਝਾ ਰਿਹਾ ਸੀ, ਪਰ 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 ਪਰਿਵਾਰ ਉਦੋਂ ਜਦੋਂ ਬੰਦਾ ਕੋਲ ਹੁੰਦਾ ਸ਼ਾਇਦ ਉਸ ਨੂੰ ਅਣਸੁਣਿਆ ਕਰ ਦਿੰਦਾ ਜਾਂ ਫਿਰ ਆਖ ਦਿੰਦਾ ਕਿ ਐਵੇਂ ਮਾੜੇ ਬੋਲ ਨਹੀਂ ਬੋਲੇ ਬੋਲੀ ਦੇ, ਕਿਉਂਕਿ ਆਪਾਂ ਅਕਸਰ ਇਹਨਾਂ ਚੀਜ਼ਾਂ ਨੂੰ ਉਦੋਂ ਇਗਨੋਰ ਕਰ ਦਿੰਦੇ ਆ। ਪਰ ਉਹ ਕੁੜੀ ਨੇ ਆਖਿਆ ਕਿ ਉਹ ਰਾਜਵੀਰ ਜਵੰਦਾ ਅਕਸਰ ਗੱਲਾਂ ਗੱਲਾਂ ਦੇ ਵਿੱਚ ਸਮਝਾ ਰਿਹਾ ਸੀ ਕਿ ਉਹਨੇ ਜਹਾਨ ਤੋਂ ਜਲਦੀ ਤੁਰ ਜਾਣਾ ਤੇ ਬਾਅਦ ਦੇ ਵਿੱਚ ਲੋਕ ਪਛਤਾਉਂਦੇ ਰਹਿ ਜਾਣਗੇ। ਉਹਦੇ ਗੀਤਾਂ ਤੋਂ ਵੀ ਜਿਵੇਂ ਜੋਗੀਆ ਗੀਤ ਆ, ਜਿਸ ਦੇ ਵਿੱਚ ਉਹ ਆਖਦਾ ਕਿ ਦੀਵਾਲੀ ਨਹੀਂ ਬਾਲੀ ਜਦੋਂ ਸੱਜਣ ਤੁਰ ਜਾਂਦਾ, ਇਸ ਤਰੀਕੇ ਦੇ ਜਿਹੜੇ ਵਿਸ਼ੇ ਉਸਨੇ ਚੁਣੇ ਉਹਨਾਂ ਤੋਂ ਲੱਗਦਾ ਕਿ ਰਾਜਵੀਰ ਜਵੰਦੇ ਨੂੰ ਵਾਕਿਆ ਹੀ ਪ੍ਰਮਾਤਮਾ ਨੇ ਪਹਿਲਾਂ ਹੀ ਇਸ ਚੀਜ਼ ਦਾ ਚਾਨਣਾ ਦੇ ਦਿੱਤਾ ਸੀ ਕਿ ਉਹ ਕਿਸ ਤਰੀਕੇ ਦੇ ਨਾਲ ਤੇ ਕਿੰਨੀ ਜਲਦੀ ਇਸ ਦੁਨੀਆ ਤੋਂ ਜਾਣ ਵਾਲਾ।